ਮੁਰਦਾਬਾਦ ਮੁਰਦਾਬਾਦ ਪਾਕਿਸਤਾਨ ਮੁਰਦਾਬਾਦ ਮੁਰਦਾਬਾਦ ਪਾਕਿਸਤਾਨ ਮੁਰਦਾਬਾਦ ਮੁਰਦਾਬਾਦ ਪਹਿਲਗਾਮ ਦੇ ਵਿੱਚ ਹੋਏ ਹਮਲੇ ਦੇ ਕਰਕੇ ਇਥੇ ਪੂਰੇ ਭਾਰਤ ਦੇ ਵਿੱਚ ਲੋਕਾਂ ਵੱਲੋਂ ਰੋਸ ਮੁਜ਼ਾਰੇ ਕਿਤੇ ਜਾ ਰਹੇ ਹਨ ਉੱਥੇ ਤੋਂ ਅੰਦਾਜ਼ਾ ਜੇ ਕਿ ਪੰਜਾਬ ਦੇ ਕਾਫੀ ਸ਼ਹਿਰ ਦੇ ਵਿੱਚ ਵੀ ਇਹ ਰੋਸ ਮੁਜ਼ਾਰੇ ਦੇਖਣ ਨੂੰ ਮਿਲੇ ਇਸੇ ਲੜੀ ਦੇ ਚੱਲਦੇ ਆ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਵਿੱਚ ਹਿੰਦੂ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ ਕਲਾਨੌਰ ਕਸਬੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦੇ ਵੱਲੋਂ ਪਹਿਲਗਾਮ ਮੰਗਲੇ ਦੇ ਵਿਰੁੱਧ ਵਿੱਚ ਪਾਕਿਸਤਾਨ ਵਿਰੋਧੀ ਨਾਅਰੇ ਵੀ ਲਗਾਏ ਗਏ। ਇਹ ਵਲ ਪੰਜਾਬੀ ਟੀਵੀ ਦੇ ਲਈ ਗੁਰਦਾਸਪੁਰ ਤੋਂ ਲਾਪਰੀ ਖੁਜੀਪੁਰ ਦੀ ਰਿਪੋਰਟ। ਕੱਲ ਜੋ ਪਹਿਲਗਾਮ ਵਿਖੇ ਅਤੰਕਵਾਦੀਆਂ ਲੋਕ ਜਿਹੜੀ ਘਟਨਾ ਕੀਤੀ ਗਈ ਹੈ। ਜਿਸ ਦੇ ਨਾਲ ਦੇਸ਼ ਦੇ ਅੰਨੇ ਰਾਜੰਦ ਵਿੱਚੋਂ ਉਸ ਇਲਾਕੇ ਦੇ ਵਿੱਚ ਇੰਜੋਏ ਕਰਨ ਵਾਸਤੇ ਆਪਣੇ ਪਰਿਵਾਰਾਂ ਦੇ ਨਾਲ ਬੱਚਿਆਂ ਦੇ ਨਾਲ ਲੋਕ ਪਹੁੰਚੇ ਸੀਗੇ ਉਹਨਾਂ ਦੀ ਅਤੰਕਵਾਦੀਆਂ ਵੱਲੋਂ ਹੱਤਿਆ ਕਰਨਾ ਬਹੁਤ ਹੀ ਕਾਇਰਤਾਪੂਰਨ ਕੰਮ ਆ ਬਿਲਕੁਲ ਬੇਕਸੂਰ ਨੇ ਹੱਥੇ ਤੇ ਨਿਰਦੋਸ਼ ਲੋਕਾਂ ਤੇ ਇਹ ਜਿਹੜੀ ਕਾਰਵਾਈ ਕੀਤੀ ਗਈ ਆ ਬਹੁਤ ਗਲਤ ਕਾਰਵਾਈ ਕੀਤੀ ਗਈ ਆ ਪੂਰਾ ਦੇਸ਼ ਇਸ ਵੇਲੇ ਬਹੁਤ ਗੁੱਸੇ ਵਿੱਚ ਹੈ ਔਰ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਇਹ ਹਰ ਰੋਜ਼ ਜੋ ਕੋਈ ਨਾ ਕੋਈ ਘਟਨਾ ਕਦੀ ਸਾਡੇ ਭਾਰਤੀ ਸੈਨਾ ਨੂੰ ਆਪਣੀ ਸ਼ਹਾਦਤ ਦੇਣੀ ਪੈਂਦੀ ਹੈ ਕਦੀ ਸਿਵਲਿਅਨ ਨੂੰ ਸ਼ਹਾਦਤ ਦੇਣੀ ਪੈਂਦੀ ਹੈ ਦੇਸ਼ ਉੱਬ ਚੁੱਕਾ ਐਸ ਵਲੇ ਇਹਨਾਂ ਘਟਨਾਵਾਂ ਤੋਂ ਸਰਕਾਰ ਤੋਂ ਮੰਗ ਕਰਦੇ ਆ ਕਿ ਇਹਨਾਂ ਦੇ ਖਿਲਾਫ ਕੜੇ ਤੋਂ ਕੜਾ ਐਕਸ਼ਨ ਲੈਣਾ ਚਾਹੀਦਾ ਵਾ ਜਿਨ੍ਹਾਂ ਲੋਕਾਂ ਨੇ ਇਹ ਕਾਂਡ ਕੀਤਾ ਵਾ ਉਹਨਾਂ ਨੂੰ ਔਰ ਉਹਨਾਂ ਦੇ ਸਰਗਣਾ ਪਾਕਿਸਤਾਨ ਨੂੰ ਇੱਕ ਵਾਰੀ ਸਭ ਕੁਝ ਸਮਝਣਾ ਚਾਹੀਦਾ ਵਾ ਹਰ ਰੋਜ਼ ਅਸੀਂ ਹਿੰਦੁਸਤਾਨ ਹੁਣ ਲਾਸ਼ਾਂ ਦਾ ਭਾਰ ਨਹੀਂ ਝੁਕ ਸਕਦਾ ਉਹਨਾਂ ਦੇ ਖਿਲਾਫ ਕੜੇ ਕੜਾ ਐਕਸ਼ਨ ਜਿਹੜਾ ਵਾ ਉਹ ਆਪਣੇ ਸਰਕਾਰ ਨੂੰ ਲੈਣਾ ਚਾਹੀਦਾ ਵਾ ਦੇਸ਼ ਪੂਰਾ ਜਿਹੜਾ ਉਹ ਸਰਕਾਰ ਦੇ ਨਾਲ ਹੋਊਗਾ ਜੋ ਕੋਈ ਵੀ ਐਕਸ਼ਨ ਲਊਗਾ ਸਾਰੇ ਤੁਸੀਂ ਦੇਖ ਰਹੇ ਹੋ ਕਿ ਕਿਤਨਾ ਸਾਰਾ ਸ਼ਹਿਰ ਇਕੱਠਾ ਹੋ ਗਿਆ ਸਾਰੀਆਂ ਧਰਮਾਂ ਦੀਆਂ ਭਰਾ ਦੀ ਇਕੱਠੇ ਹੋ ਗਏ ਸਾਰੇ ਲੋਕ ਇਸ ਘਟਨਾ ਦੇ ਖਿਲਾਫ ਮੁਜ਼ਾਹਰਾ ਕੀਤਾ ਵਾ ਪਾਕਿਸਤਾਨ ਦਾ ਬੁਗੜਾ ਫੁੱਟਿਆ ਵਾ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਇਸ ਘਟਨਾ ਦੇ ਪ੍ਰਤੀ ਜਿਹੜਾ ਵਾ ਉਹ ਰੋਸ ਪਾਇਆ ਜਾ ਰਿਹਾ ਗੁੱਸਾ ਪਾਇਆ ਜਾ ਰਿਹਾ ਵਾ ਜਲਦੀ ਤੋਂ ਜਲਦੀ ਸਰਕਾਰ ਨੂੰ ਇਸ ਪ੍ਰਤੀ ਜ ਤਗੜੀ ਸਜ਼ਾ ਦੇਣੀ ਚਾਹੀਦੀ ਹੈ ਤਾਂ ਜੋ ਦੁਬਾਰਾ ਫਿਰ ਇਹ ਜੀ ਘਟਨਾ ਕੋਈ ਦੋਸ਼ੀ ਜਿਹੜਾ ਕਰ ਨ ਸਕੇ। ਉਹਦੇ ਵਿੱਚ ਘਟਨਾ ਹੋਈ ਹੈ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਪੈਲਗਾਮ ਤੋਂ ਜਿਹੜੀ ਘਟਨਾ ਹੋਈ ਹੈ ਇੱਕ ਨਿਹੱਥੇ ਲੋਕਾਂ ਦੇ ਉੱਤੇ ਹਮਲਾ ਕਰਨਾ ਇੱਕ ਬਹੁਤ ਦੰਦਨਯੋਗ ਘਟਨਾ। ਉਹਨਾਂ ਨੇ ਇਹ ਚੀਜ਼ ਵੈਰੀਫਾਈ ਕਰਕੇ ਕਿ ਇਹ Hindu ਲੋਕ ਨੇ ਤੇ ਇਹਨਾਂ ਨੂੰ ਟਾਰਗੇਟ ਕਰਨਾ ਜਿਹੜਾ ਸਪੈਸ਼ਲੀ ਇਹ ਚੈੱਕ ਕਰਕੇ ਕਿ Hindu ਨੇ ਤੇ ਇਹਨਾਂ ਨੂੰ ਮਾਰ ਦੋ। ਉਹ ਤੇ ਇੱਕ ਨਿਹੱਥੇ ਲੋਕ ਨੂੰ ਮਨਫਿਰਨ ਦੀ ਮੰਸ਼ਾ ਨਾਲ ਗਏ ਹੋਏ ਕਰੋ ਖੁਸ਼ੀ-ਖੁਸ਼ੀ ਗਏ ਨੇ ਕਿ ਹੁਮਨਫਿਲ ਦੇ ਉਥੋਂ ਦੀ ਕਸ਼ਮੀਰ ਦੀ ਜੰਨਤ ਦੇਖਣ ਵਾਸਤੇ ਉਹਨਾਂ ਲਈ ਤੇ ਉੱਥੇ ਜਾ ਕੇ ਕਿਸ ਤਰੀਕੇ ਨਾਲ ਵਾਪਸ ਮੁੜ ਕੇ ਆਏ ਨੇ ਉਹਦੀ ਪ੍ਰਭਾਈ ਕਰਨਾ ਕਿਸੇ ਸਰਕਾਰ ਲਈ ਵੀ ਪੋਸੀਬਲ ਨਹੀਂ ਆ ਪਰ ਇਹ ਸਰਕਾਰ ਲਈ ਜ਼ਰੂਰੀ ਆ ਸਰਕਾਰ ਲਈ ਜ਼ਰੂਰੀ ਬਣ ਗਿਆ ਕਿਉਂਕਿ ਉਹਨਾਂ ਨੇ ਸਾਡੇ ਅਸਤਿਤਵ ਤੇ ਆ ਕੇ ਹਮਲਾ ਕੀਤਾ ਸਾਡਾ ਅਸਤਿਤਵ ਦਿਖਾਉਣ ਵਾਸਤੇ ਸਰਕਾਰ ਨੂੰ ਇਹਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਮੂੰਹ ਤੋੜ ਜਵਾਬ ਐਸਾ ਹੋਣਾ ਚਾਹੀਦਾ ਕਿ ਅਗਲੀ ਵਾਰੀ ਇਤਾਂ ਦੀ ਕੋਈ ਹਰਕਤ ਕਰਨ ਤੋਂ ਪਹਿਲਾਂ ਉਹਦੀ ਰੂਹ ਕੰਬੇ ਔਰ ਇਹਦਾ ਇਹਦੇ ਚਤੇ ਕੋਈ ਸ਼ੱਕ ਨਹੀਂ ਹੈ ਕਿ ਸਰਕਾਰ ਇਰਤੇ ਬੜਾ ਸਟਰੋਂਗ ਐਕਸ਼ਨ ਸਖਤ ਐਕਸ਼ਨ ਲਏਗੀ ਪਰ ਇਹਦਾ ਐਕਸ਼ਨ ਸਖਤ ਜਲਦੀ ਤੋਂ ਜਲਦੀ ਔਰ ਇੱਕ ਐਗਜ਼ਾਮਪਲ ਸੈੱਟ ਕਰਨ ਵਾਲਾ ਹੋਣਾ ਚਾਹੀਦਾ ਕਿ ਅੱਗੇ ਤੋਂ ਕੋਈ ਸਾਡੇ ਦੇਸ਼ ਵੱਲ ਵੇਖ ਨਾ ਸਕੇ ਇਸ ਤਰੀਕੇ ਦੇ ਨਾਲ ਇਹ ਕੋਈ ਤਰੀਕਾ ਕਿ ਇੱਕ ਬੰਦਾ ਕਰੋ ਖੁਸ਼ੀ-ਖੁਸ਼ੀ ਉੱਤੇ ਘੁੰਮ ਲਈ ਜਾ ਰਿਹਾ ਔਰ ਉਹਨੂੰ ਤੁਸੀਂ ਮੌਤੇ ਘਾਟ ਉਤਾਰ ਰਹੇ ਹੋ ਨੇ ਇੱਥੇ ਲੋਕਾਂ ਉੱਤੇ ਹਮਲਾ ਕਰਕੇ ਸਿਰਫ ਇਹ ਚੀਜ਼ ਵੈਰੀਫਾਈ ਕਰਕੇ ਕਿ ਇਹ ਲੋਕ ਹਿੰਦੂ ਨੇ ਮੈਂ ਇਸ ਚੀਜ਼ ਤੱਕ ਜਿਹੜਾ ਅੱਜ ਅਸੀਂ ਇਸ ਚੀਜ਼ ਦਾ ਵਿਰੋਧ ਕੀਤਾ ਇੱਕ ਸਮੂਹਿਕ ਤੌਰ ਤੇ ਵਿਰੋਧ ਸੀਗਾ ਸ਼ਹਿਰ ਵੱਲੋਂ ਇਹ ਪਾਰਟੀਬਾਜ਼ੀ ਆਤਮਾ ਤੋਂ ਪਰ ਉੱਠ ਕੇ ਵਿਰੋਧ ਸੀਗਾ ਔਰ ਮੈਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਔਰ ਇਹਦਾ ਰੋਸ ਪੂਰੇ ਦੇਸ਼ ਦੇ ਵਿੱਚ ਪਾਇਆ ਜਾ ਰਿਹਾ ਔਰ ਉਸੇ ਉਸੇ ਦੇ ਚੱਲਦੇ ਕਲਾਨੌਰ ਵਾਸੀਆਂ ਨੇ ਵੀ ਆਪਣਾ ਰੋਸ ਪ੍ਰਗਟਾਇਆ ਥੈਂਕ ਯੂ ਬਹੁਤ ਧੰਨਵਾਦ